ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਅਸੀਂ ਆਈ ਅਸੀਂ ਹੁਣੇ ਸਕੂਲ ਤੋਂ। ਅੱਜ ਨਾ ਮੌਸਮ ਹੋਇਆ ਹੋਇਆ ਥੋੜਾ ਜਿਹਾ ਠੀਕ, ਤਾਂ ਅਸੀਂ ਕਿਹਾ ਵੀ ਇਹਦਾ ਲਾਹਾ ਲੈ ਲਈਏ। ਅੱਜ ਅਸੀਂ ਜਾ ਕੇ ਆਉਂਦੇ ਹਾਂ gurdwara Sahib, ਹਨਾ। ਤੇ ਕਿਹੜੇ gurdwara Sahib ਮੈਂ ਚੱਲੀ ਹਾਂ, ਤੁਹਾਨੂੰ ਦੱਸਦੀ ਹਾਂ। ਪਹਿਲਾਂ ਤਾਂ ਦੱਸੋ ਕੱਲ ਕਿੱਥੇ ਕਿੱਥੇ ਤੂਫਾਨ ਆਇਆ ਤੇ ਮੀਂਹ ਪਿਆ, ਹਨਾ। ਸਾਡੇ ਤਾਂ ਮੀਂਹ ਜਮਾ ਨਹੀਂ ਪਿਆ, ਸਾਡੇ ਤਾਂ ਇੰਨਾ ਤੂਫਾਨ ਚੱਲਿਆ, ਇੰਨਾ ਮਿੱਟੀ ਘੱਟਾ। ਪਰਸੋਂ ਅਸੀਂ ਸਾਰੀ ਰਾਤ ਨੂੰ, ਹਨਾ, ਆਪਣੀ ਜਿਹੜੀ ਕਿਚਨ ਆ ਉਹ ਸਾਫ਼ ਕਰੀ, ਝਾੜੀ ਪੂੰਝੀ, ਰੂਮ ਝਾੜਿਆ। ਇਹ ਤਾਂ ਪਤਾ ਨਹੀਂ ਆਣੀ ਆ। ਡੋਲੀ ਕਹੂਗੀ ਨਾ, ਮੈਂ ਕਿਤੇ ਡੋਲੀ ਨੂੰ ਕਿਹਾ ਪਰਸੋਂ, ਮੈਂ ਕਿਹਾ ਡੋਲੀ ਵੀ ਕਿੰਨਾ ਸੇਕ ਆ, ਹਨਾ। ਮੈਂ ਕਿਹਾ ਥੋੜਾ ਜਿਹਾ ਠੰਡਾ ਹੋ ਜਾਵੇ, ਹਨਾ, ਫਿਰ ਤਾਂ ਕੰਮ ਕਰ ਕਿੰਨੇ ਬਾਹਰ ਅੰਦਰ ਜਾ ਜਿਹੜੇ ਕਰਨੇ ਰੁਕੇ ਜੇ ਪਏ ਨੇ। ਮੈਨੂੰ ਕਹਿੰਦੀ ਦੀ ਠੰਡਾ ਕਰਨਾ ਮੌਸਮ ਠੀਕ ਆ। ਇਹ ਪਤਾ ਨਹੀਂ ਜਿੱਦਣ ਅਸੀਂ ਆਪਦਾ ਰੂਮ ਝਾੜ ਲਈਏ ਪੂਰੀ ਤਰ੍ਹਾਂ, ਅਸੀਂ ਕਿਚਨ ਝਾੜ ਲਈਏ, ਉਦਣ ਤੂਫਾਨ ਆਉਣਾ ਹੀ। ਬੱਦਲ ਪਤਾ ਨਹੀਂ ਕਿੱਥੋਂ ਬਣ ਜਾਂਦੇ ਨੇ ਤੇ ਜਿਹੜੇ ਕਹਿ ਲਓ ਵੀ ਤੂਫਾਨ, ਇੰਨੀ ਹਨੇਰੀ ਝੱਖੜ ਆਇਆ ਰਾਤ, ਵਾਹਿਗੁਰੂ ਵਾਹਿਗੁਰੂ। ਮੀਂਹ ਭੋਰਾ ਨਹੀਂ ਪਿਆ ਹੈਗਾ, ਨਹੀਂ ਤਾਂ ਭੋਰਾ ਕਣੀਆਂ ਪਾ ਦੇਵੇ ਤਾਂ ਫਿਰ ਜਿਹੜੀ ਡਸਟ ਆ ਕਹਿ ਲਓ ਵੀ ਉਹ ਥੰਮ ਜਾਂਦੀ ਆ, ਹਨਾ। ਤੇ ਚਲੋ ਅੱਜ ਅਸੀਂ ਮੈਂ ਕਿਹਾ ਥੋੜਾ ਠੰਡਾ ਹੈਗਾ ਵਾ, ਅੱਜ ਸੇਕ ਜਿਹਾ ਨਹੀਂ ਹੈਗਾ, ਗਰਮੀ ਜਿਹੀ ਨਹੀਂ ਹੈਗੀ। ਮੈਂ ਕਿਹਾ ਚੱਲ ਡੋਲੀ ਜਾ ਆਈਏ, ਹਨਾ। ਅਸੀਂ ਚੱਲੇ ਆ ਨਾ ਜਿਹੜੇ gurdwara Sahib, ਇਹ ਦੋਰਾਹੇ ਦੇ ਕੋਲੇ ਪਿੰਡ ਆ ਰਾਮਪੁਰ, ਉੱਥੇ ਨਹਿਰ ਦੇ ਕੰਢੇ gurdwara Sahib ਆ ਬਣਿਆ ਹੋਇਆ। ਤੇ ਜਿਹੜੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬੜੇ ਬੇਟੇ ਨੇ ਬਾਬਾ ਸ਼੍ਰੀ ਚੰਦ ਜੀ ਸੀਗੇ, ਉਹਨਾਂ ਦੇ ਨਾਂ ਤੇ ਮਤਲਬ ਇਹ ਬਣਿਆ ਹੋਇਆ gurdwara Sahib, ਹਨਾ। ਡੇਰਾ ਵੀ ਜਿਵੇਂ ਆਪਾਂ ਕਹਿ ਦਿੰਦੇ ਆ, ਉੱਥੇ ਬਾਬਾ ਜੀ ਦੀ ਗੱਦੀ ਜਿਹੜੀ ਆ ਲਾਈ ਹੋਈ ਆ, ਹਨਾ। ਓਕੇ ਜੀ, ਉੱਥੇ ਪਤਾ ਕੀ ਆ, ਜਿਵੇਂ ਕਿਸੇ ਦੇ ਵੀ ਫੋੜੇ ਫਿੰਸੀਆਂ ਨੇ ਜਾਂ ਮਾਈ ਨਿਕਲ ਆਉਂਦੀ ਆ ਜਿਵੇਂ, ਜਾਂ ਫਿਰ ਕਹਿ ਲਓ ਕਿਸੇ ਨੂੰ ਲੰਬੇ ਸਮੇਂ ਤੋਂ ਕੋਈ ਬਿਮਾਰੀ ਆ, ਜਾਂ ਕਿਸੇ ਦਾ ਸਿਰ ਬਹੁਤ ਦੁਖ ਰਿਹਾ ਜਿਹੜਾ ਹਟ ਹੀ ਨਹੀਂ ਰਿਹਾ ਕਿੰਨੇ ਦਿਨਾਂ ਤੋਂ, ਹਨਾ। ਤੇ ਜਾਂ ਫਿਰ ਜਿਵੇਂ ਛੋਟੇ ਬੱਚੇ ਹੁੰਦੇ ਨੇ ਨਿੱਕੇ, ਜਿਹੜੇ ਨਿਊ ਬੋਰਨ ਬੇਬੀ ਹੁੰਦੇ ਨੇ, ਨਵੇਂ ਜੰਮੇ ਬੱਚੇ ਹੁੰਦੇ ਨੇ ਜਿਹੜੇ ਬਹੁਤ ਰੋਈ ਜਾਂਦੇ ਹੁੰਦੇ ਆ, ਹਨਾ, ਜਾਂ ਦੁੱਧ ਵਗੈਰਾ ਨਹੀਂ ਪੀਂਦੇ, ਨਜ਼ਰ ਲੱਗ ਜਾਂਦੀ ਹੈ ਕਹਿੰਦੇ ਹੁੰਦੇ ਨੇ, ਹਨਾ। ਤੇ ਉੱਦਾਂ ਵੀ ਜਿਵੇਂ ਥੋੜ੍ਹੇ ਬੱਚੇ ਹੋ ਜਾਂਦੇ ਨੇ ਛੋਟੇ ਵੀ, ਜਿਵੇਂ ਬਹੁਤ ਜਿੱਦੀ ਜਿਹੇ ਹੋ ਜਾਣ, ਫਿਰ ਨਾ ਉੱਥੇ ਜਿਹੜੇ ਪੁਰਾਣੇ ਬਜ਼ੁਰਗ ਨੇ ਜਾਂ ਵੀ ਹੁਣ ਉਸ ਪਿੰਡਾਂ ਦੇ ਲੋਕ ਵੀ ਜੇ ਵੀ ਨੇ ਜਿਹੜੇ ਨੇੜੇ ਤੇੜੇ ਦੇ ਨੇ, ਉਹ ਫਿਰ ਨਾ ਉੱਥੇ ਲਿਜਾ ਕੇ ਨਾ ਥੌਲਾ ਪਵਾ ਲੈਂਦੇ ਨੇ, ਮਤਲਬ ਹੱਥ ਥੌਲਾ ਜਿਹਨੂੰ ਆਪਾਂ ਕਹਿੰਦੇ ਆ, ਉਹ ਹੋ ਜਾਂਦਾ ਵਾ, ਹਨਾ। ਤੇ ਜਿਵੇਂ ਕੋਈ ਲੇਡੀ ਆ ਜਿਹਨੂੰ ਬਹੁਤ ਸਾਲਾਂ ਤੋਂ ਬੱਚਾ ਨਾ ਹੁੰਦਾ ਹੋਵੇ, ਹਨਾ, ਤਾਂ ਉੱਥੇ ਵੀ ਉੱਥੇ ਦੇਸੀ ਦਵਾਈ ਵੀ ਮਿਲਦੀ ਆ, ਬਟ ਉੱਥੇ ਮੱਥਾ ਵੀ ਟਿਕਵਾਉਂਦੇ ਆ। ਮਤਲਬ ਤੁਹਾਡੀ ਸ਼ਰਧਾ ਵਾ, ਫਲ ਲੈ ਜਾਓ, ਤਿਲ ਫੁੱਲ, ਉੱਥੇ ਮੱਥਾ ਟੇਕ ਲਓ, ਉੱਥੇ ਕੋਈ ਇੱਦਾਂ ਨਹੀਂ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉੱਥੇ ਬਿਰਾਜਮਾਨ ਨੇ ਤੇ gurdwara Sahib ਉੱਥੇ ਪਾਠ ਪੂਜਾ ਸਭ ਸਵੇਰ ਸ਼ਾਮ ਉੱਦਾਂ ਹੀ ਹੁੰਦੀ ਆ, ਹਨਾ। ਕੋਈ ਧਾਗਾ ਤਵੀਤ ਇਹੋ ਜਿਹਾ ਕੁਛ ਨਹੀਂ ਹੈਗਾ ਉੱਥੇ। ਮੈਨੂੰ ਮਤਲਬ ਛੋਟੇ ਹੁੰਦੇ ਤੋਂ ਮੰਮਾ ਜਿਹੜਾ ਉੱਥੇ ਲੈ ਕੇ ਜਾਂਦੇ ਹੁੰਦੇ ਆ। ਮੇਰਾ ਨਾ ਕਈ ਵਾਰੀ ਸਿਰ ਦਰਦ ਕਰਨ ਲੱਗ ਜਾਂਦਾ, ਫਿਰ ਕਿੰਨੇ ਕਿੰਨੇ ਦਿਨ ਹਟਦਾ ਨਹੀਂ ਆ, ਹਨਾ। ਜੇ ਕਦੇ ਕਦੇ ਮੈਨੂੰ ਮੈਡੀਸਨ ਵੀ ਜਿਵੇਂ ਅਸਰ ਜਿਹਾ ਕਰਨੋਂ ਨਹੀਂ ਕਰਦੀ ਸੀ ਜਾਂ ਬੁਖਾਰ ਕਿੰਨੇ ਦਿਨ ਨਹੀਂ ਟੁੱਟਦਾ ਸੀ, ਤਾਂ ਫਿਰ ਮੰਮਾ ਮੈਨੂੰ ਉੱਥੇ ਮੱਥਾ ਟਿਕਾ ਲਿਆਉਂਦੇ ਹੁੰਦੇ ਸੀਗੇ, ਹਨਾ, ਤੇ ਫਿਰ ਮੈਂ ਠੀਕ ਹੋ ਜਾਂਦੀ ਸੀ। ਤੇ ਅੱਜ ਵੀ ਨਾ ਵੈਸੇ ਮਨ ਕਰਿਆ ਆ ਵੀ ਮੌਸਮ ਮਤਲਬ ਠੀਕ ਆ, ਠੰਡਾ ਵਾ, ਕਾਫੀ ਟਾਈਮ ਹੋ ਗਿਆ 2-3 ਕੁ ਮਹੀਨੇ, ਚੱਲ ਆ ਜਾ ਡੋਲੀ ਮੱਥਾ ਟੇਕ ਕੇ ਆਉਂਦੇ ਆ, ਹਨਾ। ਉੱਦਾਂ ਵੀ ਨਾ 3-4 ਦਿਨ ਤੋਂ ਮੇਰਾ ਸਿਰ ਹਟ ਨਹੀਂ ਸੀ ਰਿਹਾ, ਕਾਫੀ ਜ਼ਿਆਦਾ ਦਰਦ ਕਰ ਰਿਹਾ ਸੀਗਾ।
ਫਿਰ ਮੈਂ ਤਾਂ ਅੱਜ ਜਾ ਕੇ ਆਈ ਹਾਂ, ਹੈ ਨਾ। ਤੁਸੀਂ ਸਾਰੇ ਦਰਸ਼ਨ ਜ਼ਰੂਰ ਕਰਿਓ। ਤੇ ਕਿਸੇ ਨੇ ਵੀ ਕੋਈ ਕਿਸੇ ਨੂੰ ਪ੍ਰੋਬਲਮ ਆ, ਕਿਸੇ ਦੇ ਕੋਈ ਜਿੱਦਾਂ ਫੋੜੇ ਫਿੰਸੀਆਂ, ਕੋਈ ਸਕਿੰਨ ਦੀ ਇੱਦਾਂ ਪ੍ਰੋਬਲਮ ਹੁੰਦੀ ਆ, ਜਾਂ ਫਿਰ ਇੱਦਾਂ ਕੋਈ ਲੰਬੇ ਸਮੇਂ ਤੋਂ ਕੋਈ ਬਿਮਾਰ ਆ, ਨਹੀਂ ਠੀਕ ਹੋ ਰਿਹਾ। ਕਈ ਵਾਰੀ ਕਹਿੰਦੇ ਨਹੀਂ ਹੁੰਦੇ ਵੀ ਜਿਵੇਂ ਹੁਣ ਭੂਤ ਪ੍ਰੇਤ ਦਾ ਇਹੋ ਜਿਹਾ ਕੁਛ ਕੀਤਾ ਕਰਾਇਆ ਤਾਂ ਕਿਹੜਾ ਅੱਜ ਕੱਲ੍ਹ ਮੰਨਦਾ ਵਾ, ਪਰ ਇਹ ਚੀਜ਼ਾਂ ਹੁੰਦੀਆਂ ਤਾਂ ਯਾਰ ਹੈਗੀਆਂ, ਮੈਂ ਤਾਂ ਕਹਿੰਦੀ ਹਾਂ, ਹੈ ਨਾ, ਵੀ ਉੱਥੇ ਲਿਜਾ ਕੇ ਨਾ ਮੱਥਾ ਟਿਕਵਾ ਦਿਓ, ਉੱਥੇ ਕਹਿ ਲਓ ਹਥੌਲਾ ਹੱਥ ਹੌਲਾ ਕਰਵਾ ਲਓ, ਵੀ ਹਥੌਲਾ ਪਵਾ ਲੈਂਦੇ ਆ ਉੱਥੇ ਅਤੇ ਠੀਕ ਹੋ ਜਾਂਦੇ ਆ, ਹੈ ਨਾ। ਸਾਡਾ ਤਾਂ ਦੇਖੋ ਇਹ ਵਿਸ਼ਵਾਸ ਆ, ਹੈ ਨਾ, ਵੀ ਉੱਥੇ ਮੱਥਾ ਟੇਕ ਕੇ ਸਾਰਾ ਕੁਝ ਸਾਡਾ ਤਾਂ ਠੀਕ ਹੋ ਜਾਂਦਾ। ਹੁਣ ਕਿਸੇ ਨੂੰ ਇਹ ਚੀਜ਼ ਵਹਿਮ ਲੱਗਦੀ ਆ ਜਾਂ ਕਿਸੇ ਨੂੰ ਅੰਧ ਵਿਸ਼ਵਾਸ ਲੱਗਦੀ ਆ, ਇਹ ਉਹਨਾਂ ਦੀ ਸੋਚ। ਧੰਨੇ ਭਗਤ ਨੇ ਨਾ ਪੱਥਰ 'ਚੋਂ ਰੱਬ ਪਾ ਲਿਆ ਸੀਗਾ, ਇੱਕ ਗੱਲ ਦੱਸਾਂ ਤੁਹਾਨੂੰ ਮੈਂ। ਇਹ ਲੋਕਾਂ ਦੀ ਸ਼ਰਧਾ ਹੈ ਨਾ ਵੀ ਜੇ ਕਿਸੇ ਉੱਥੇ ਹੈਗੀ ਆ ਸ਼ਕਤੀ, ਉੱਥੇ ਜਗ੍ਹਾ ਦੇ ਵਿੱਚ ਹੈ ਨਾ ਕੋਈ ਪਾਵਰ ਹੈਗੀ ਆ, ਤਾਂ ਹੀ ਲੋਕ ਇੰਨੇ ਜਾਂਦੇ ਨੇ। ਐਡੇ ਐਡੇ ਜੱਗ ਹੁੰਦੇ ਨੇ ਉੱਥੇ, ਮਹੰਤ ਹੁੰਦੇ ਨੇ ਨਾ, ਮਤਲਬ ਜਿਹੜੇ ਉਹ ਉੱਥੇ ਜਿਹੜੇ ਹੁਣ ਮਤਲਬ ਹੱਥ ਹੌਲਾ ਵਗੈਰਾ ਕਰਦੇ ਨੇ, ਉਹ ਨੇ ਉੱਥੇ। ਫਿਰ ਅੱਜ ਮੰਮਾ ਕਹਿੰਦੇ ਜਾਓ ਤੁਸੀਂ ਜਾ ਕੇ ਮੱਥਾ ਟੇਕ ਕੇ ਆਓ। ਕਿੰਨੇ ਦਿਨ ਹੋ ਗਏ ਸੀ ਮੇਰਾ ਸਿਰ ਨਹੀਂ ਸੀ ਹਟ ਰਿਹਾ, ਹੈ ਨਾ। ਦੇਖੋ ਵੀ ਮੈਨੂੰ ਤਾਂ ਬਹੁਤ ਵਿਸ਼ਵਾਸ ਆ ਅਤੇ ਮੈਨੂੰ ਤਾਂ ਛੋਟੇ ਹੁੰਦੇ ਤੋਂ ਮੰਮਾ ਲੈ ਕੇ ਜਾਂਦੇ ਰਹੇ ਨੇ, ਅਤੇ ਮੈਂ ਹੁਣ ਮੈਂ ਕਿਹਾ ਚਲੋ ਜਾ ਕੇ ਆਉਂਦੇ, ਡੋਲੀ ਮੱਥਾ ਟੇਕ ਕੇ ਆਉਂਦੇ ਹਾਂ, ਠੀਕ ਹੈ। ਫਿਰ ਮੈਂ ਕਿਹਾ ਚਲੋ ਡੋਲੀ ਦਾ ਮੱਥਾ ਟਿਕਾ ਲਿਆਵਾਂ, ਸ਼ਾਇਦ ਡੋਲੀ ਮੋਟੀ ਹੋ ਜਾਵੇ। ਜਿਹੜੇ ਡਾਕਟਰੀ ਇਲਾਜ ਨੇ, ਦੇਖੋ ਤਾਂ ਡਾਕਟਰੀ ਇਲਾਜ ਵੀ ਨੇ, ਬਟ ਕਹਿੰਦੇ ਹੁੰਦੇ ਨੇ ਵੀ ਦਵਾ ਤੋਂ ਬਾਅਦ 'ਚੋਂ ਜੇ ਕੋਈ ਚੀਜ਼ ਕੰਮ ਕਰਦੀ ਆ ਤਾਂ ਦੁਆ ਵਾ, ਹੈ ਨਾ। ਅਤੇ ਬਹੁਤ ਉਸ ਜਗ੍ਹਾ ਦੇ ਵਿੱਚ ਸ਼ਕਤੀ ਆ ਬਹੁਤ, ਕਹਿ ਲਓ ਵੀ ਜੋ ਵੀ ਜਿਸ ਸ਼ਰਧਾ ਦੇ ਨਾਲ ਉੱਥੇ ਮੱਥਾ ਟੇਕਦਾ ਪੂਰੀ ਹੁੰਦੀ ਆ। ਅਤੇ ਮੈਨੂੰ ਤਾਂ ਫਿਰ ਜਦੋਂ ਕਦੇ ਐਂ ਜੇ ਲੱਗੇ ਨਾ ਜਿਵੇਂ ਮੇਰਾ ਮਨ ਜਿਹਾ ਨਹੀਂ ਠੀਕ ਜਾਂ ਮੇਰੇ ਜਿਵੇਂ ਸਿਰ ਨਹੀਂ ਮੇਰਾ ਹਟ ਰਿਹਾ, ਮੇਰਾ ਸਰੀਰ ਜਿਹਾ ਠੀਕ ਜਿਹਾ ਨਹੀਂ, ਐਵੇਂ ਕਦੇ ਕੋਈ ਪ੍ਰੋਬਲਮ ਬਿਮਾਰੀ ਕਦੇ ਕੁਛ, ਫਿਰ ਮੈਂ ਉੱਥੇ ਮੱਥਾ ਟੇਕ ਕੇ ਆਉਂਦੀ ਹੁੰਦੀ ਹਾਂ। ਅਤੇ ਗੁਰੂ ਸਾਹਿਬ ਜੀ ਇੰਨੀ ਕਿਰਪਾ ਕਰਦੇ ਨੇ, ਬਾਬਾ ਸ਼੍ਰੀ ਚੰਦ ਜੀ ਜਿਹੜੇ ਆਪਣੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਬੜੇ ਬੇਟੇ ਨੇ, ਅਤੇ ਉਹਨਾਂ ਦੀ ਇੰਨੀ ਕਿਰਪਾ ਹੁੰਦੀ ਆ, ਹੈ ਨਾ, ਸਭ ਠੀਕ ਹੋ ਜਾਂਦਾ ਵਾ। ਅਤੇ ਜੇ ਕਿਸੇ ਨੂੰ ਕੋਈ ਇੱਦਾਂ ਦੀ ਪ੍ਰੋਬਲਮ ਆ ਅਤੇ ਕੋਈ ਜਾਣਾ ਚਾਹੁੰਦਾ ਵਾ, ਦੋਰਾਹੇ ਪਿੰਡ ਜਾ ਕੇ, ਦੋਰਾਹੇ ਦੇ ਨਾਲ ਮਤਲਬ ਰਾਮਪੁਰ ਪਿੰਡ ਆ, ਨਹਿਰ ਦੇ ਉੱਤੇ ਮਤਲਬ ਇਹ ਬਣਿਆ ਹੋਇਆ gurdwara Sahib, ਮਤਲਬ ਡੇਰਾ ਬਣਿਆ ਹੋਇਆ ਵਾ ਇਹ। ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਉੱਥੇ ਬਹੁਤ ਸੋਹਣਾ ਲੱਗਦਾ ਮੈਨੂੰ ਤਾਂ ਅੰਦਰ ਜਾ ਕੇ, ਪੁਰਾਣੀਆਂ ਕੰਧਾਂ ਦੀਆਂ ਵਾਂਗੂ ਕੰਧਾਂ ਬਣਾਈਆਂ ਹੋਈਆਂ ਨੇ ਉੱਕਣੀ, ਇੰਨੀ ਸ਼ਾਂਤੀ ਆ, ਇੰਨਾ ਉੱਥੇ ਤਾਂ ਪੱਖੇ ਕੂਲਰਾਂ ਦੀ ਲੋੜ ਹੀ ਨਹੀਂ, ਇੰਨੀ ਹਵਾ ਚੱਲਦੀ ਆ, ਕੋਲੇ ਨਹਿਰ ਆ, ਠੰਡਾ ਠੰਡਾ ਉੱਥੇ ਪਾਣੀ, ਹੈ ਨਾ। ਅਤੇ ਚਲੋ ਠੀਕ ਹੈ ਜੀ, ਹੁਣ ਅਸੀਂ ਚੱਲਦੀ ਹਾਂ ਮੈਂ, ਚਾਹ ਪਾਣੀ ਅਸੀਂ ਆਪਣਾ ਪੀ ਲਈ ਆ। ਮੈਂ ਕਿਹਾ ਡੋਲੀ ਚੱਲ ਅੱਜ ਜਾ ਆਈਏ, ਮੱਥਾ ਟੇਕੀਏ, ਫਿਰ ਆ ਕੇ ਕਰਦੇ ਆਪਣੇ ਕੰਮ ਕਾਰ, ਫਿਰ ਮੁੜ ਕੇ ਆ ਕੇ ਬਣਾਵਾਂਗੇ ਫਿਰ ਦਾਲ ਸਬਜ਼ੀ। ਟਾਈਮ ਹੋ ਗਿਆ ਵਾ 2:30 ਵੱਜ ਗਏ ਨੇ ਸਾਡੇ। ਮੈਂ ਕਿਹਾ ਚੱਲ ਮੁੜ ਆਵਾਂਗੇ ਆਪਾਂ ਘੰਟੇ ਡੇਢ ਨੂੰ, ਫਿਰ ਆ ਕੇ ਕਰਾਂਗੇ ਆਪਣੇ ਕੰਮ। ਆ ਜਾਓ ਜੀ, ਚੱਲਦੇ ਹਾਂ ਤੇ ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ। ਅਸੀਂ ਨਾ ਇੱਥੇ ਬੈਠੀਆਂ ਬਣਾ ਰਹੀ ਹਾਂ ਵਾ ਗਰੋਸਰੀ ਦੀ ਲਿਸਟ, ਹੈ ਨਾ, ਮਤਲਬ ਸੌਦਿਆਂ ਪੱਤਿਆਂ ਦੀ ਲਿਸਟ ਡੋਲੀ ਬਣਾ ਰਹੀ ਆ। ਮੰਮਾ ਕਹਿੰਦੇ ਜੇ ਚੱਲੀਓ ਆ ਨਾ ਤਾਂ ਹੁਣ ਸੌਦੇ ਵੀ ਲੈ ਕੇ ਆਇਓ, ਗਰੋਸਰੀ ਵੀ ਲੈ ਕੇ ਆਇਓ। ਤੇ ਦੇਖੋ ਐਡਾ ਵੱਡਾ ਬਿੱਲ, ਦੇਖ ਮੇਰਾ ਦਿਲ। ਤੇ ਹੁਣ ਇਹ ਦੇਖ ਲੈਣਾ ਉਹ ਬਿੱਲ ਵੀ ਜਿਹੜੇ ਕਹਿੰਦੇ ਨੇ ਬਹੁਤ ਖਰਚੇ ਕਰਦੀਆਂ ਨੇ। ਹੁਣ ਇਹ ਰਾਸ਼ਨ ਕਿਹੜਾ ਤੁਹਾਡੇ ਘਰੋਂ ਆਉਣਾ ਵਾ, ਇਹ ਵੀ ਤਾਂ ਅਸੀਂ ਆਪਦਾ ਆਪ ਖਰੀਦ ਕੇ ਲੈ ਕੇ ਆਉਣਾ ਵਾ। ਖਰਚੇ ਕਰਦੀਆਂ ਨੇ, ਤੁਹਾਡੇ ਘਰੋਂ ਚੈੱਕ ਆਉਂਦੇ ਨੇ ਨਾ ਸਾਨੂੰ।
ਲਓ ਜੀ, ਅੱਜ ਮੈਂ ਤੇ ਡੋਲੀ ਫਿਰ ਆਪਣੀ ਐਕਟਿਵਾ ਤੇ, ਮਤਲਬ ਮੇਰੀ ਲਾਡੋ ਤੇ ਸਵਾਰ ਹੋ ਕੇ ਚੱਲ ਪਈਆਂ ਸੀਗੀਆਂ gurdwara Sahib ਦੇ ਦਰਸ਼ਨ ਕਰਨ ਦੇ ਲਈ, ਹੈ ਨਾ। ਮੌਸਮ ਵੀ ਬਹੁਤ ਸੋਹਣਾ ਹੋਇਆ ਹੋਇਆ ਸੀਗਾ, ਹੈ ਨਾ। ਮਤਲਬ ਅੱਜ ਲੂ ਨਹੀਂ ਸੀ ਚੱਲ ਰਹੀ, ਤਾਂ ਇੰਨੀ ਜ਼ਿਆਦਾ ਜਿਹੜੀ ਗਰਮ ਹਵਾ ਉਹ ਨਹੀਂ ਸੀ, ਹੈ ਨਾ, ਲੱਗ ਰਹੀ, ਪਰ ਹਵਾ ਇੰਨੀ ਕੁ ਜ਼ਿਆਦਾ ਚੱਲ ਰਹੀ ਸੀ ਕਿ ਮੈਨੂੰ ਐਕਟਿਵਾ ਵੀ ਬੈਲੈਂਸ ਕਰਨ 'ਚ ਨਾ ਇੰਨਾ ਔਖਾ ਲੱਗ ਰਿਹਾ ਸੀ। ਚਲੋ ਹੌਲੀ ਹੌਲੀ ਅਸੀਂ ਜਾਂਦੀਆਂ, ਹੈ ਨਾ। ਆਹ ਨਹਿਰੋਂ ਨਹਿਰ ਜਿਹੜਾ ਦੋਰਾਹੇ ਦਾ ਰਾਹ ਵਾ, ਹੈ ਨਾ, ਉੱਥੇ ਅਸੀਂ ਜਾ ਰਹੀਆਂ ਸੀ। ਕਿੰਨਾ ਸੋਹਣਾ ਲੱਗਦਾ ਵਾ ਨਾ ਆ ਕੇ ਇੱਧਰ। ਲੁਧਿਆਣੇ ਕੰਨੀ ਤਾਂ, ਸਾਡੇ ਪਿੰਡਾਂ ਕੰਨੀ ਤਾਂ ਇਹ ਚੀਜ਼ਾਂ ਹੁਣ ਦੇਖਣ ਨੂੰ ਮਿਲਦੀਆਂ ਹੀ ਨਹੀਂ ਹੈਗੀਆਂ। ਕਿੰਨੇ ਸੋਹਣੇ ਦਰੱਖਤ ਹਰੇ ਭਰੇ ਆ, ਨਾਲ ਨਹਿਰ ਵਗਦੀ, ਠੰਡੀ ਠੰਡੀ ਹਵਾ ਆਉਂਦੀ ਆ, ਹੈ ਨਾ। ਅਤੇ ਲਓ ਜੀ, ਆਪਾਂ ਵੜ ਗਏ ਹਾਂ ਹੁਣ ਰਾਮਪੁਰ ਪਿੰਡ ਦੇ ਨਹਿਰ ਤੋਂ ਮੁੜ ਕੇ ਜਿਹੜਾ ਪੁਲ ਵਾ ਉਹਦੇ ਅੰਦਰ ਨੂੰ, ਨਹਿਰ ਦੇ ਉੱਤੇ ਮਤਲਬ ਇਹ gurdwara Sahib ਆ। ਚਾਹੇ ਕੋਈ ਡੇਰਾ ਕਹਿ ਦਿੰਦਾ ਵਾ, ਕੋਈ gurdwara Sahib ਕਹਿ ਦਿੰਦਾ, ਪਰ ਮੈਂ ਇਹ ਗੱਲ ਕਹਿੰਦੀ ਹਾਂ, ਜਿੱਥੇ ਗੁਰੂ ਸਾਹਿਬ ਜੀ ਦਾ ਸਰੂਪ ਆ ਨਾ, ਉਹ ਗੁਰੂ ਘਰ ਵਾ, ਹੈ ਨਾ, ਜਿੱਥੇ ਉਹ ਆਪ ਬਿਰਾਜਮਾਨ ਨੇ। ਅਤੇ ਬਸ ਇੱਥੇ ਅਸੀਂ ਹੁਣ ਅੰਦਰ ਜਾ ਕੇ ਸਭ ਤੋਂ ਪਹਿਲਾਂ ਟੇਕਾਂਗੇ ਮੱਥਾ। ਪਰ ਉਰੇ ਪਤਾ ਕੀ ਗੱਲ ਆ, ਮੈਂ ਜਦੋਂ 6 7 ਸੀ, ਮੈਂ ਤੁਹਾਨੂੰ ਦੱਸਦੀ ਹਾਂ, ਸਾਨੂੰ ਪਹਿਲਾਂ ਇਸ ਜਗ੍ਹਾ ਬਾਰੇ ਬਿਲਕੁਲ ਨਹੀਂ ਸੀ ਪਤਾ, ਹੈ ਨਾ। ਮੈਂ 6 7 'ਚ ਸੀ I think so, ਜਦੋਂ ਮਤਲਬ ਮੈਂ ਕਾਫੀ ਜ਼ਿਆਦਾ ਨਾ ਮੈਂ ਬਿਮਾਰ ਰਹਿਣ ਲੱਗ ਗਈ ਸੀਗੀ। ਜਿੱਦਾਂ ਫੀਵਰ ਹੋਣ ਲੱਗ ਜਾਂਦਾ ਸੀ ਤਾਂ ਫਿਰ ਬੁਖਾਰ ਮੇਰਾ ਟੁੱਟਦਾ ਨਹੀਂ ਸੀ ਹੁੰਦਾ, ਅਤੇ ਥੋੜ੍ਹੀ ਦੇਰ ਬਾਅਦ ਹੀ ਫਿਰ ਜਾਂ ਮੇਰਾ ਸਿਰ ਬਹੁਤ ਦੁਖਣ ਲੱਗ ਜਾਂਦਾ ਹੁੰਦਾ ਸੀ, ਸਿਰ ਬਹੁਤ ਦੁਖਣਾ ਮੇਰਾ। ਕਾਫੀ ਟਰੀਟਮੈਂਟ ਵੀ ਮੇਰਾ ਕਰਵਾਇਆ ਤਾਂ ਠੀਕ ਨਹੀਂ ਸੀ, ਜਿਵੇਂ ਮਤਲਬ ਜਿਵੇਂ ਦਵਾਈ ਨਹੀਂ ਸੀ ਲੱਗ ਰਹੀ ਹੈ ਨਾ ਉਹਨਾਂ ਦਿਨਾਂ 'ਚ। ਫਿਰ ਇੱਦਾਂ ਹੀ ਨਾ ਜਿਹੜੇ ਸਾਡੇ ਘਰੇ ਕੰਮ ਕਰਦੇ ਸੀਗੇ ਆਂਟੀ, ਜਿਹੜੇ ਹੁੰਦੇ ਨੇ ਆਪਣੇ ਲਾਗੀ ਹੁੰਦੇ ਨੇ, ਅਤੇ ਕੋਈ ਫੰਕਸ਼ਨ ਸੀਗਾ ਇੱਦਾਂ ਹੀ, ਮੈਂ ਕਾਫੀ ਬਿਮਾਰ ਹੋ ਗਈ ਸੀ, ਤਾਂ ਉਹ ਕਿਤੇ ਕਹਿਣ ਲੱਗ ਗਏ, ਹੈ ਨਾ, ਕਹਿੰਦੇ ਵੀ ਤੁਸੀਂ ਇੰਨੀ ਦਵਾਈ ਕਰਵਾ ਲਈ ਇਹਦੀ ਦਵਾਈ ਬੂਟੀ, ਇੱਕ ਵਾਰੀ ਤੁਸੀਂ ਮੇਰੇ ਕਹੇ 'ਤੇ ਉੱਥੇ ਮੱਥਾ ਟਿਕਵਾ ਲਓ ਇਹਨੂੰ, ਵੀ ਕੁਛ ਇਹੋ ਜਿਹਾ ਨਹੀਂ ਹੈਗਾ, ਵੀ ਮਹਾਰਾਜ ਸਰੂਪ ਆ, ਗੁਰੂ ਘਰ ਆ ਉਹ ਤਾਂ, ਵੀ ਤੁਸੀਂ ਇੱਕ ਵਾਰੀ ਬਸ ਤੁਸੀਂ ਇਹਨੂੰ ਉੱਥੇ ਮੱਥਾ ਟਿਕਵਾ ਲਿਆਓ। ਉੱਦਾਂ ਸਾਡੇ ਘਰ ਦੇ ਨਾ ਜਿਹੜੇ ਇੱਕਣ ਕੁਛ ਨਹੀਂ ਮੰਨਦੇ ਕਿਤੇ ਵੀ, ਜਿਵੇਂ ਪਾਂਡੇ ਪੰਡਰ ਪੀਰ ਫਕੀਰ ਇੱਦਾਂ ਕਿਤੇ ਨਹੀਂ ਜਾਂਦੇ। ਬਸ ਸਾਡੇ ਘਰ ਤਾਂ ਬਾਬਾ ਦੀਪ ਸਿੰਘ ਜੀ ਦੀ ਜੋਤ ਲੱਗਦੀ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਅਸੀਂ ਸਾਰੇ ਮੰਨਦੇ ਹਾਂ, ਹੈ ਨਾ। ਅਤੇ ਫਿਰ ਅਸੀਂ ਮਤਲਬ ਉਹਨਾਂ ਨੇ ਕਿਹਾ ਵੀ ਤੁਸੀਂ ਇੱਕ ਵਾਰੀ ਇੱਥੇ ਮੱਥਾ ਟਿਕਾ ਲਿਆਓ। ਚਲੋ ਕਹਿੰਦੇ ਹੁੰਦੇ ਨੇ ਵੀ ਜਦੋਂ ਆਪਾਂ ਨੂੰ ਪ੍ਰੋਬਲਮ ਹੋਵੇ ਨਾ, ਫਿਰ ਤਾਂ ਮਾੜੀ ਜਿਹੀ ਕਿਰਨ ਦੀ ਆਸ ਜਿਹੜੀ ਲੱਗਦੀ ਹੁੰਦੀ ਆ, ਉਹ ਬੰਦਾ ਮੰਨਦਾ ਵਾ। ਫਿਰ ਮੇਰੇ ਮੰਮਾ ਚਲੋ ਲੈ ਆਏ, ਮਾਮਾ ਜੀ ਅਤੇ ਮੰਮਾ ਇੱਥੇ ਲਿਆਏ, ਮੈਨੂੰ ਮੱਥਾ ਟਿਕਾਇਆ, ਤਾਂ ਪਹਿਲੇ ਜਿਹੜੇ ਹੱਥ ਹੌਲੇ ਤੋਂ ਬਾਅਦ ਹੀ ਜਾਂ ਮੱਥਾ ਟੇਕਣ ਤੋਂ ਬਾਅਦ ਹੀ ਮੈਂ ਠੀਕ ਹੋ ਗਈ ਸੀਗੀ, ਕਾਫੀ ਫਰਕ ਪੈ ਗਿਆ ਸੀਗਾ। ਉਸ ਤੋਂ ਬਾਅਦ ਦੇ ਵਿੱਚ ਮੇਰੀ ਮਾਂ ਦਾ ਇੰਨਾ ਕੁ ਜ਼ਿਆਦਾ ਮਤਲਬ ਵਿਸ਼ਵਾਸ ਵੱਝਿਆ, ਕਿਉਂਕਿ ਉਦੋਂ ਤਾਂ ਉਹਨਾਂ ਨੂੰ ਐਂ ਰਹਿੰਦਾ ਸੀ ਵੀ ਕਿਵੇਂ ਨਾ ਕਿਵੇਂ ਮੇਰੀ ਕੁੜੀ ਠੀਕ ਹੋ ਜਾਵੇ, ਹੈ ਨਾ। ਫਿਰ ਇੰਨਾ ਵਿਸ਼ਵਾਸ ਵੱਝਿਆ, ਉਦੋਂ ਤੋਂ ਲੈ ਕੇ ਹੁਣ ਤੱਕ ਮੈਨੂੰ ਕਦੇ ਵੀ ਚਾਹੇ ਮੇਰਾ ਸਿਰ ਦੁਖੇ ਕਿੰਨੇ ਦਿਨ, ਜਾਂ ਮੈਂ ਉੱਦਾਂ ਪ੍ਰੋਬਲਮ 'ਚ ਰਹਾਂ, ਹੈ ਨਾ, ਕਿਵੇਂ ਵੀ ਮਤਲਬ ਆਪਣੀ ਹੈਲਥ ਮੇਰੀ ਠੀਕ ਨਾ ਰਹੇ, ਅਤੇ ਫਿਰ ਮੈਂ ਨਾ ਦਵਾਈ ਵਗੈਰਾ ਖਾ ਕੇ ਜਦੋਂ ਅੱਕ ਜਿਹੀ ਗਈ ਹੋਵਾਂ, ਫਿਰ ਮੈਂ ਇੱਥੇ ਆ ਜਾਂਦੀ ਹੁੰਦੀ ਹਾਂ। ਫਿਰ ਮੈਂ ਇੱਥੇ ਆ ਕੇ ਮੱਥਾ ਟੇਕ ਕੇ ਜਾਂਦੀ ਹੁੰਦੀ ਹਾਂ। ਆਹ ਜਿਹੜੇ ਬਾਬਾ ਜੀ ਨੇ ਨਾ, ਮਤਲਬ ਮਹੰਤ ਨੇ, ਇਹ ਬਜ਼ੁਰਗ ਬਾਬਾ ਜੀ ਮਤਲਬ ਪਹਿਲਾਂ ਇੱਥੇ ਹੱਥ ਹੌਲਾ ਕਰਦੇ ਸੀ, ਥੋੜ੍ਹਾ ਟਾਈਮ ਹੋਇਆ ਇਹਨਾਂ ਨੂੰ, ਹੈ ਨਾ, ਆਪਣੇ ਸੁਰਗਵਾਸ ਹੋਇਆਂ ਨੂੰ। ਅਤੇ ਫਿਰ ਅਸੀਂ ਕਈ ਵਾਰੀ ਜਦੋਂ ਮੈਂ ਮਤਲਬ ਕਾਫੀ ਟਾਈਮ ਬਾਅਦ ਆਉਣਾ, 2 ਮਹੀਨੇ 3 ਮਹੀਨੇ ਬਾਅਦ, ਨਹੀਂ ਤਾਂ ਮੈਂ ਮਹੀਨੇ ਬਾਅਦ ਮੱਥਾ ਟੇਕ ਜਾਂਦੀ ਸੀ। ਇੱਥੇ ਬੈਠਦੇ ਹੁੰਦੇ ਸੀ ਬਾਬਾ ਜੀ, ਹੈ ਨਾ। ਅਤੇ ਉਹਨਾਂ ਨੇ ਕਹਿਣਾ, ਹੁਣ ਮਤਲਬ ਕੋਈ ਹੋਰ ਬਾਬਾ ਜੀ ਬਹਿੰਦੇ ਨੇ, ਉਹਨਾਂ ਨੇ ਕਹਿਣਾ, ਗੁੱਡੋ ਕੀ ਗੱਲ ਭਾਈ ਲੇਟ ਹੋ ਗਏ ਹੈ, ਇਸ ਵਾਰੀ ਗੇੜਾ ਨਹੀਂ ਲਾਇਆ, ਇਸ ਵਾਰੀ ਤੁਸੀਂ ਮੱਥਾ ਟੇਕਣ ਨਹੀਂ ਆਈਆਂ ਹੈਗੀਆਂ, ਸਿਹਤ ਠੀਕ ਆ ਤੇਰੀ, ਸਿਹਤ ਠੀਕ ਰਹਿੰਦੀ ਆ ਹੁਣ ਤੇਰੀ, ਹੈ ਨਾ? ਮੈਂ ਕਹਿਣਾ ਹਾਂਜੀ ਬਾਬਾ ਜੀ। ਕਹਿਣਾ ਟੈਨਸ਼ਨ ਨਾ ਕਰਿਆ ਕਰੋ, ਸਭ ਕੁਛ ਵਾਹਿਗੁਰੂ ਭਲੀ ਕਰਨਗੇ। ਇਹਨਾਂ ਨੇ ਬੜਾ ਅਫਸੋਸ ਕਰਿਆ ਸੀ ਜਦੋਂ ਮੇਰੇ ਮਾਮਾ ਜੀ ਚਲੇ ਗਏ ਸੀ। ਫਿਰ ਪੁੱਛਣਾ ਤੁਸੀਂ ਇਕੱਲੇ ਆਉਂਦੇ ਹੋ, ਹੈ ਨਾ, ਸਰਦਾਰ ਸਾਹਿਬ ਕਿੱਥੇ ਨੇ ਭਾਈ ਤੇ ਤੇਰੇ ਪਾਪਾ ਹੁਣੇ ਕਿੱਥੇ ਨੇ ਤੁਹਾਡੇ? ਅਤੇ ਫਿਰ ਜਦੋਂ ਦੱਸਿਆ ਸੀ ਬੜਾ ਅਫਸੋਸ ਕਰਿਆ ਸੀਗਾ ਬਾਬਾ ਜੀ ਨੇ। ਅਤੇ ਬਸ ਇੱਥੇ ਆ ਸਾਰੀਆਂ ਜਗ੍ਹਾ ਬਣੀਆਂ ਹੋਈਆਂ ਜਿਨ੍ਹਾਂ ਜਿਨ੍ਹਾਂ ਬਾਬਾ ਜੀ ਨੇ ਵੀ ਇੱਥੇ ਸੇਵਾ ਨਿਭਾਈ ਆ, ਜਿਨ੍ਹਾਂ ਨੂੰ ਬਖਸ਼ਿਸ਼ਾਂ ਮਤਲਬ ਹੱਥ ਹੌਲਾ ਵਗੈਰਾ ਕਰਦੇ ਆ, ਥੌਲਾ ਪਾਉਂਦੇ ਆ। ਇੱਥੇ ਹਰ ਇੱਕ ਬਿਮਾਰੀ ਦਾ, ਹਰ ਇੱਕ ਬਿਮਾਰੀ, ਮੈਂ ਤਾਂ ਇਹ ਵੀ ਕਹਿੰਦੀ ਹਾਂ ਵੀ ਚਾਹੇ ਹੁਣ ਤੁਸੀਂ ਕੁਛ ਮਰਜ਼ੀ ਸੋਚਿਓ, ਭੂਤ ਪ੍ਰੇਤ ਕੀਤਾ ਕਰਾਇਆ, ਮੈਂ ਕਹਿੰਦੀ ਹਾਂ ਕੋਈ ਬਿਮਾਰੀ, ਕਿਸੇ ਨੂੰ ਕੋਈ ਰੋਗ ਠੀਕ ਨਹੀਂ ਹੋ ਰਿਹਾ, ਕੋਈ ਚਮੜੀ ਦਾ ਰੋਗ ਆ ਕਿਸੇ ਨੂੰ ਉਹ ਨਹੀਂ ਠੀਕ ਹੋ ਰਿਹਾ, ਇੱਥੇ ਦੇਸੀ ਦਵਾਈਆਂ ਵੀ ਮਿਲਦੀਆਂ ਨੇ, ਹੈ ਨਾ। ਉੱਦਾਂ ਅਤੇ ਮੱਥਾ ਟੇਕ ਕੇ ਸਾਰਾ ਠੀਕ ਹੋ ਜਾਂਦੇ ਆ। ਜਲ ਭਰ ਕੇ ਲੈ ਜਾਓ, ਆਪਣਾ ਛਕੋ ਅਤੇ ਠੀਕ ਹੋ ਜਾਓ। ਅਤੇ ਨਾ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਹੈ ਨਾ, ਜਿਹੜੇ ਵੀ ਮੇਰੀ ਕਿਸੇ ਭੈਣ ਦੇ ਵਿਆਹ ਨੂੰ ਬਹੁਤ ਟਾਈਮ ਹੋ ਗਿਆ ਵਾ, ਉਹਨਾਂ ਕੋਲੇ ਬੱਚਾ ਨਹੀਂ ਹੈਗਾ, ਹੈ ਨਾ, ਅਤੇ ਉਹ ਵੀ, ਅਤੇ ਜਾਂ ਫਿਰ ਕਿਸੇ ਵੀ ਮੇਰੀ ਭੈਣ ਦੇ ਕੋਲੇ ਜਿਵੇਂ ਕੁੜੀਆਂ ਨੇ, ਉਹਨਾਂ ਨੂੰ ਬੇਟੇ ਦੀ ਆਸ ਆ, ਹੈ ਨਾ, ਉਹ ਵੀ, ਹੈ ਨਾ, ਇੱਕ ਵਾਰੀ ਇਸ ਜਗ੍ਹਾ ਦੇ ਉੱਤੇ ਮੱਥਾ ਟੇਕ ਕੇ ਜ਼ਰੂਰ ਜਾਇਓ। ਇਹ ਬਿਲਕੁਲ ਸੱਚ ਆ ਕਿ ਜ਼ਰੂਰ ਫਲ ਪੈਂਦਾ ਵਾ, ਹੈ ਨਾ, ਠੀਕ ਹੈ, ਅਤੇ ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਹੋਊਗੀ। ਅਤੇ ਬਹੁਤ ਸੋਹਣੀ, ਬਹੁਤ ਸਕੂਨ ਵਾਲੀ ਜਗ੍ਹਾ ਵਾ, ਬਹੁਤ ਸ਼ਰਧਾ ਰੱਖ ਕੇ ਜਿਹੜਾ ਵੀ ਆਉਂਦਾ, ਹਰ ਮਨੋਕਾਮਨਾ ਪੂਰੀ ਹੁੰਦੀ ਆ ਇੱਥੇ। ਜ਼ਰੂਰ ਆਇਓ। ਅਤੇ ਇੱਥੇ ਨਾ ਜਿਹੜਾ ਨਲਕਾ ਵੀ ਲੱਗਿਆ ਹੋਇਆ, ਆਲੇ ਦੁਆਲੇ ਨਾ ਪਿੰਜਰਾ ਬਣਾਇਆ ਹੋਇਆ ਵਾ, ਹੈ ਨਾ, ਉਸ ਨਲਕੇ ਤੋਂ ਜਲ ਭਰ ਕੇ ਲੈ ਕੇ ਜਾਂਦੇ ਨੇ ਲੋਕ। ਦੇਖੋ ਹੁਣ ਕੋਈ ਮਰਜ਼ੀ ਦੇਖੋ ਅੰਧ ਵਿਸ਼ਵਾਸ ਕਹੀ ਜਾਵੇ, ਕੁਛ ਕਹੀ ਜਾਵੇ, ਜਿਨ੍ਹਾਂ ਨੂੰ ਰੋਗ ਇੱਥੇ ਠੀਕ ਹੁੰਦੇ ਨੇ ਉਹਨਾਂ ਲਈ ਤਾਂ ਸਭ ਤੋਂ ਵੱਡਾ ਘਰ ਇਹ ਦਰ ਘਰ ਵਾ, ਹੈ ਨਾ। ਹੁਣ ਲੋਕ ਕਹਿੰਦੇ ਨੇ ਅੰਧ ਵਿਸ਼ਵਾਸ, ਮੈਂ ਇਹ ਕਹਿੰਦੀ ਹਾਂ, ਮੈਂ ਜਾਂ ਕੋਈ ਵੀ ਕਹੂਗਾ ਵੀ ਇੰਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ, ਹੁਣ ਦੇਖੋ ਹੈ ਨਾ, ਕਈ ਇਹ ਵੀ ਕਹਿਣਗੇ ਵੀ ਇੰਨਾ ਪੜ੍ਹ ਲਿਖ ਕੇ ਤੁਸੀਂ, ਹੈ ਨਾ, ਵੀ ਇੰਨਾ ਅੰਧ ਵਿਸ਼ਵਾਸਾਂ 'ਚ ਪਏ ਹੋ ਜਾਂ ਵਹਿਮ, ਇਹ ਵਹਿਮ ਭਰਮ ਨਹੀਂ, ਕੋਈ ਵਹਿਮ ਭਰਮ ਨਹੀਂ ਹੈਗੇ, ਕੋਈ ਇਹ ਅੰਧ ਵਿਸ਼ਵਾਸ ਨਹੀਂ ਹੈਗੇ। ਜਿਹੜੀਆਂ ਜਗ੍ਹਾ ਦੇ ਵਿੱਚ ਮਾਨਤਾਵਾਂ ਹੈਗੀਆਂ ਨੇ, ਉਹ ਹੈਗੀਆਂ ਨੇ, ਹੈ ਨਾ। ਦੂਜੀ ਗੱਲ, ਜੇ ਤੁਸੀਂ ਕਹੋ ਵੀ ਪੜ੍ਹੇ ਲਿਖੇ ਹੋ ਕੇ, ਮੈਂ ਕਹਿੰਦੀ ਹਾਂ ਜਿਸ ਟਾਈਮ ਇਨਸਾਨ ਮਰ ਰਿਹਾ ਹੁੰਦਾ, ਵੈਂਟੀਲੇਟਰ ਤੋਂ ਉਤਾਰਦੇ ਨੇ ਉਸ ਇਨਸਾਨ ਨੂੰ, ਤਾਂ ਉਸ ਟਾਈਮ ਡਾਕਟਰ ਵੀ ਹੱਥ ਖੜ੍ਹੇ ਕਰੇ ਜਾਂਦੇ ਨੇ। ਮੈਂ ਇਹ ਕਹਿੰਦੀ ਐਡੀਆਂ ਡਿਗਰੀਆਂ ਲੈਣ ਦਾ ਉਹਨਾਂ ਦਾ ਫਾਇਦਾ ਕੀ ਜੇ ਉਹ ਇਨਸਾਨ ਨਹੀਂ ਬਚਾ ਸਕਦੇ? ਉਹ ਵੀ ਤਾਂ ਉਸ ਟਾਈਮ ਆ ਕੇ ਇਹ ਗੱਲ ਕਹਿ ਦਿੰਦੇ ਨੇ ਨਾ, ਭਾਈ ਅਰਦਾਸ ਕਰੋ, ਕੋਈ ਨਾ, ਵਾਹਿਗੁਰੂ ਦੇਖਣਗੇ, ਅਰਦਾਸ ਕਰੋ। ਅਤੇ ਫਿਰ ਉਹ ਕਿਉਂ ਕਹਿ ਦਿੰਦੇ ਨੇ? ਐਂਡ ਤਾਂ ਇੱਥੇ ਆ ਕੇ ਕਹਿੰਦੇ ਨਹੀਂ ਹੁੰਦੇ, ਆਪਣੀ ਜ਼ਿੰਦਗੀ ਦਾ ਆਰੰਭ ਵੀ ਅਤੇ ਅੰਤ ਇਹਨਾਂ ਜਗ੍ਹਾ 'ਤੇ ਹੀ ਹੈ, ਹੈ ਨਾ। ਅਤੇ ਲਓ ਜੀ, ਜਿਨ੍ਹਾਂ ਨੇ ਵੀ ਦਰਸ਼ਨ ਕਰਨ ਜਾਣਾ ਹੋਇਆ ਜ਼ਰੂਰ ਜਾਇਓ। ਬਸ ਫਿਰ ਅਸੀਂ ਦਰਸ਼ਨ ਕਰਕੇ ਅਤੇ ਮੈਂ ਸਾਰਿਆਂ ਵਾਸਤੇ ਲੈ ਕੇ ਆਈ ਸੀਗੀ ਕੁਲਫੀਆਂ। ਓਕੇ, ਜੇ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਅਗਲੀ ਵੀਡੀਓ 'ਚ।